ਜੀ, ਅੱਜ ਆਪਾਂ ਇੱਥੇ ਆਏ ਨੇ ਅ, ਔਰ ਮੈਨੂੰ ਬਹੁਤ ਇੱਕ ਇੱਕ ਖੁਸ਼ੀ ਹੋ ਰਹੀ ਹੈ, ਤੋ ਇੱਕ ਆਪਣੀ ਟੀਮ ਤੇ ਵੀ ਮੈਨੂੰ ਬਹੁਤ ਇੱਕ ਮਾਣ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ ਦਿਨਾਂ 'ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੋਟਾਲਾ ਹੋਇਆ ਸੀ S B I bank Sadiq branch ਵਿਖੇ, ਉਹ 'ਚ ਪਿਛਲੇ ਇੱਕ ਹਫਤੇ 'ਚ ਸਾਡੀ ਟੀਮਾਂ ਨੇ ਬਹੁਤ ਤਨਦੇਹੀ ਨਾਲ ਕੰਮ ਕੀਤਾ। ਔਰ ਇਹ ਪੂਰੀ ਜਿਹੜੀ ਕਾਰਵਾਈ ਹੈ, ਇਹ ਐਸਪੀਡੀ ਸੰਦੀਪ ਵਡੇਰਾ ਦੀ ਸੁਪਰਵਿਜ਼ਨ ਹੇਠ ਡੀਐਸਪੀ ਫਰੀਦਕੋਟ ਤਰਲੋਚਨ ਜੀ ਔਰ ਐਸਐਚਓ ਸਾਦਿਕ ਨਵਦੀਪ ਭੱਟੀ, ਇਹਨਾਂ ਨੇ ਬਹੁਤ ਅ, ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਔਰ ਇੱਕ ਕੇ ਬਾਅਦ ਇੱਕ ਉਹਦੀ ਜਿਹੜੀ ਪਰਤਾਂ ਹੈਗੀਆਂ ਉਹਨੂੰ ਉਧੇੜਦੇ ਹੋਏ ਜਿਹੜਾ ਮੁੱਖ ਦੋਸ਼ੀ ਹੈ ਇਹ 'ਚ, ਬੈਂਕ ਕਲਰਕ ਅਮਿਤ ਢੀਂਗਰਾ, ਉਹਨੂੰ ਕੱਲ ਰਾਤੀ ਅਰੈਸਟ ਕੀਤਾ ਹੈ। ਔਰ ਇਹ ਜਿਹੜਾ ਅ, ਮੁੱਖ ਦੋਸ਼ੀ ਹੈ, ਇਹਨੂੰ ਵਰਿੰਦਾਵਨ ਤੋਂ ਅਰੈਸਟ ਕੀਤਾ ਗਿਆ ਹੈ। ਔਰ ਇਹ 'ਚ ਮੈਂ ਧੰਨਵਾਦ ਵੀ ਦੇਣਾ ਚਾਹਾਂਗੀ ਮਥੁਰਾ ਪੁਲਿਸ ਦਾ, ਜਿਨ੍ਹਾਂ ਨੇ ਅ, ਫਰੀਦਕੋਟ ਪੁਲਿਸ, Punjab ਪੁਲਿਸ ਦੇ ਉੱਤੇ ਬਹੁਤ ਜ਼ਿਆਦਾ ਹੈਲਪ ਕੀਤੀ। ਇਹ ਜਿਹੜਾ ਪੂਰਾ ਮਸਲਾ ਹੈ, ਇਹ ਇੱਕੀ ਜੁਲਾਈ ਸਾਡੇ ਧਿਆਨ 'ਚ ਆਇਆ, ਜੇ 'ਚ ਇਹ ਸਾਨੂੰ ਪਤਾ ਚੱਲਿਆ ਕਿ ਅਮਿਤ ਢੀ- ਢੀਂਗਰਾ ਵਾਸੀ ਫਰੀਦਕੋਟ ਨੇ ਪਿਛਲੇ ਅ, ਕਈ ਸਾਲਾਂ ਤੋਂ ਜਿਹੜੇ ਭੋਲੇ ਭਾਲੇ ਲੋਕੀ ਨੇ, ਕਿਸਾਨ, ਲੇਡੀਜ਼, ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ, ਉਹਨੂੰ ਸਿਸਟਮੈਟਿਕ ਤਰੀਕੇ ਨਾਲ ਅ, ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਬਨ ਕੀਤਾ ਹੈ। As of now on record ਸਾਡੇ ਕੋਲ ਇੱਕ ਸੌ ਛਿਆਸੀ ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ, ਜਿਹ 'ਚ ਕਰੀਬਨ ਚੌਦਾਂ ਕਰੋੜ ਰੁਪਏ ਦੀ ਜਿਹੜੀ ਅਲੈਜਡ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ। ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ, ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇ 'ਚ ਅ, ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ, ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ ਦਸ ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ। ਤਾਂ ਇਹ 'ਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ ਇੱਕੀ ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਕੇ, ਔਰ F I R number hundred dated ਇੱਕੀ ਸੱਤ ਪੱਚੀ ਅੰਡਰ ਸੈਕਸ਼ਨਸ ਤਿੰਨ ਸੌ ਅਠਾਰਾਂ ਸਬਸੈਕਸ਼ਨ ਚਾਰ, ਤਿੰਨ ਸੌ ਸੋਲਾਂ ਸਬਸੈਕਸ਼ਨ ਦੋ, ਤਿੰਨ ਸੌ ਚੁਤਾਲੀ ਬੀਐਨਐਸ ਰਜਿਸਟਰ ਕੀਤੀ ਗਈ ਸਾਦਿਕ ਵਿਖੇ। ਔਰ ਸੇਮ ਡੇ ਫਰੀਦਕੋਟ ਪੁਲਿਸ ਨੇ ਅਮਿਤ ਢੀਂਗਰਾ ਦਾ ਐਲਓਸੀ ਜਾਰੀ ਕਰਾਇਆ। ਉਸ ਤੋਂ ਬਾਅਦ ਅਸੀਂ ਬੈਂਕ ਆਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਅ, ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ, ਇਹਦੇ ਸਾਰੇ ਵੇਅਰਅਬਾਊਟਸ ਕਲੈਕਟ ਕੀਤੇ। ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟ 'ਚ ਪਿਛਲੇ ਇੱਕ ਡੇਢ ਸਾਲ ਦੀ ਟ੍ਰਾਂਜੈਕਸ਼ਨਸ ਢਾਈ ਕਰੋੜ ਰੁਪਏ ਦੀ ਸੀ। ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਐਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ ਚੌਵੀ ਜੁਲਾਈ ਨੂੰ। ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿੱਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ, ਖਾਤਿਆਂ ਦੀ ਪੜਤਾਲ ਹੋਈ, ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ। ਇਹ ਬੜਾ ਸ਼ਾਤਿਰ ਬੰਦਾ ਸੀ। ਇਹਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ, ਤਾਂ ਇਹਨੇ ਆਪਣਾ ਇੱਕ, ਸਾਡੇ ਧਿਆਨ 'ਚ ਆਇਆ ਕਿ ਇੱਕ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ, ਜਿੱਥੇ ਇਹ ਰਹਿੰਦਾ ਸੀ। ਬੈਂਕ ਬੈਂਕ ਕਿ ਮੈਂ ਬੈਂਕ ਜਾ ਰਿਹਾ, ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਬਨ ਕੀਤਾ ਹੈ, ਉੱਥੇ ਕਰਦਾ ਸੀ। ਇਹਦੀ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ, ਉਹ ਅਸੀਂ ਬਰਸਟ ਕੀਤਾ। ਉੱਥੋਂ ਜਿਹੜੀ ਮੋਬਾਈਲ ਡਿਵਾਈਸਿਸ ਜਾਂ ਇਲੈਕਟ੍ਰੋਨਿਕ ਡਿਵਾਈਸਿਸ ਸਾਨੂੰ ਸੀਜ਼ ਹੋਈ, ਉਹਨਾਂ ਦੀ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਬਹੁਤ ਹੀ ਤਕਨੀਕੀ ਇਨਵੈਸਟੀਗੇਸ਼ਨਸ ਕਰਦੇ ਹੋਏ ਸਾਨੂੰ ਇਹਦੇ ਵੇਅਰ ਅਬਾਊਟਸ ਬਾਰੇ ਪਤਾ ਚੱਲਿਆ ਕਿ ਇਹ ਵਰਿੰਦਾਵਨ ਹੈ, ਜਿੱਥੇ ਇਹ ਤਿੰਨ ਦਿਨ ਪਹਿਲਾਂ ਹੀ ਪਹੁੰਚਿਆ ਹੈ। ਤੇ ਸਾਡੇ ਐਸਐਚਓ ਸਾਹਿਬ ਨਵਦੀਪ ਭੱਟੀ, ਇਹਨਾਂ ਦੀ ਟੀਮ ਨੇ ਓਵਰਨਾਈਟ ਟਰੈਵਲ ਕੀਤਾ, ਕਿਉਂਕਿ ਸਾਡੇ ਕੋਲ ਇਹ ਵੀ ਇਨਪੁਟ ਸੀਗੀ ਕਿ ਸਵੇਰੇ ਸੱਤ ਵਜੇ ਇਹਨੇ ਉੱਥੋਂ ਨਿਕਲ ਜਾਣਾ ਹੈ ਮੁੰਬਈ ਵਾਸਤੇ। ਤਾਂ ਮੈਂ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੀ ਆਪਣੀ ਪੂਰੀ ਟੀਮ ਦੀ ਕਿ ਇਹਨਾਂ ਨੇ ਇਤਨੀ ਮਿਹਨਤ ਕੀਤੀ ਤੇ ਸਵੇਰੇ ਉੱਥੇ ਪਹੁੰਚੇ ਔਰ ਇਹਨੂੰ ਰਾਉਂਡ ਅਪ ਕੀਤਾ ਗਿਆ। ਉੱਥੇ ਮਥੁਰਾ ਵੀ ਇਹ ਬੰਦਾ ਇੰਨਾ ਸ਼ਾਤਿਰ ਹੈ ਕਿ ਜਦੋਂ ਸਾਡੀ ਪੁਲਿਸ ਟੀਮ ਪਹੁੰਚੀ ਤਾਂ ਇਹਨੇ ਇੱਕ ਇਮੋਸ਼ਨਲ ਬਲੈਕਮੇਲਿੰਗ ਔਰ ਇੱਕ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਉੱਥੇ ਕੋਸ਼ਿਸ਼ ਕੀਤੀ, ਜਿੱਥੇ ਤਾਂ ਕਿ ਇਹ ਫੜਿਆ ਨਾ ਜਾਏ। ਤੇ ਸਾਡੀ ਟੀਮ ਨੇ ਬਹੁਤ ਪੇਸ਼ੈਂਸ ਔਰ ਬਹੁਤ ਸਹਿਨਸ਼ੀਲਤਾ ਔਰ ਬਹੁਤ ਸਮਝਦਾਰੀ ਦਿਖਾਤੇ ਹੋਏ ਅਗਲੇ ਤਿੰਨ ਚਾਰ ਘੰਟਿਆਂ 'ਚ ਮਥੁਰਾ ਪੁਲਿਸ ਦੀ ਹੈਲਪ ਨਾਲ ਇਸ ਬੰਦੇ ਕੋ ਕਾਮ ਡਾਊਨ ਕੀਤਾ ਔਰ ਇਹਨੂੰ ਅ, ਸਮਝਦਾਰੀ ਸੇ ਉੱਥੋਂ ਪ੍ਰੋਪਰ ਪ੍ਰੋਸੀਜਰ ਰਾਹੀਂ ਅਰੈਸਟ ਕਰਕੇ ਇੱਥੇ ਫਰੀਦਕੋਟ ਲੈ ਕੇ ਆਏ। ਤਾਂ ਇਹ ਜਿੰਨੀ ਵੀ ਇਨਫੋਰਮੇਸ਼ਨ ਹੈ, ਇਹ ਅੱਜ ਤੱਕ ਹੀ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਬੈਂਕ ਖਾਤਾ ਧਾਰਕ ਨੇ, ਉਹਨਾਂ ਨਾਲ ਮੈਂ ਸ਼ੇਅਰ ਕਰ ਦਿੱਤੀ ਹੈ। ਅੱਜ ਅਸੀਂ ਇਹਨੂੰ ਪੁਲਿਸ ਅ, ਦੀ ਜਿਹੜੀ ਸਾਡੀ ਟੀਮ ਹੈ, ਉਹ ਅ, ਪੇਸ਼ ਕਰੇਗੀ ਕੋਰਟ, ਮਾਨਯੋਗ ਅਦਾਲਤ ਵਿਖੇ, ਔਰ ਉੱਥੇ ਇਹਦਾ ਲੰਬੇ ਸੇ ਲੰਬਾ ਰਿਮਾਂਡ ਲਿਆ ਜਾਏਗਾ, ਤਾਂ ਕਿ ਜਿੰਨੇ ਵੀ ਬੈਂਕ ਧਾਰਕਾਂ ਨਾਲ ਇਹਨੇ ਅ, ਠੱਗੀ ਕੀਤੀ ਹੈ, ਕੱਲੇ ਕੱਲੇ ਦੀ ਅਸੀਂ ਤਹਿ ਤੱਕ ਜਾਵਾਂਗੇ। ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟੀਜ਼ ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ, ਮੈਕਸਿਮਮ ਬੰਦਿਆਂ ਨੂੰ ਅਸੀਂ ਉਹ ਵਾਪਸ, ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ। ਇਹਨੇ ਆਪਣਾ ਸ਼ਾਤਿਰ ਦਿਮਾਗ ਇਸਤੇਮਾਲ ਕਰਦੇ ਹੋਏ, ਪੰਦਰਾਂ ਸਾਲ ਸੇ ਇਹ ਉਸੀ ਬੈਂਕ 'ਚ ਸੀ, ਇਹਨੇ ਆਪਣੇ ਰਿਲੇਸ਼ਨਸ ਬਣਾਏ, ਲੋਕਾਂ ਦਾ ਇਹਨੇ ਭਰੋਸਾ ਜਿੱਤਾ ਔਰ ਬੈਂਕ ਪਾਸਬੁੱਕ 'ਚ ਇਹ ਪੈਸੇ ਲੈ ਕੇ ਰੱਖ ਲੈਂਦਾ ਸੀ, ਇਹ ਐਂਟਰੀ ਨਹੀਂ ਕਰਦਾ ਸੀ। ਇਹ ਰਫ ਐਸਟੀਮੇਟਸ ਕੇ ਹਿਸਾਬ ਸੇ ਇਹ ਅ, ਬਹੁਤ ਇੱਕ ਵੱਡਾ ਇੱਕ ਫਰਾਡ ਇੱਕ ਕਹਾ ਜਾ ਰਹਾ ਹੈ। ਇਹਦਾ ਐਗਜ਼ੈਕਟ ਜਿਹੜਾ ਨੇਚਰ ਹੈ ਔਰ ਕਿਤਨਾ ਔਰ ਇਹਦਾ ਇਹਦਾ ਤਰੀਕਾ ਇਹ ਕੀ ਵਰਤਦਾ ਸੀ, ਉਹ ਅਸੀਂ ਅਗਲੇ ਅ, ਆਨੇ ਵਾਲੇ ਸਮੇਂ 'ਚ ਅਸੀਂ ਉਹ ਪੂਰਾ ਉਹਦੀ ਤਹਿ ਤੱਕ ਜਾਵਾਂਗੇ ਤੇ ਉਹ ਸਾਰਾ ਕੁਝ ਅਸੀਂ ਕਰਾਵਾਂਗੇ।
ਮੈਡਮ, ਜਿਸ ਤਰ੍ਹਾਂ ਬੈਂਕ ਅਧਿਕਾਰੀ ਵੀ ਇਸ ਨੂੰ ਅਸੈਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਕਿੰਨਾ ਘਪਲਾ ਹੋਇਆ ਹੈ, ਉਹਨਾਂ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਕਿ ਹੁਣ ਤੱਕ ਕਿੰਨਾ ਅਸੈਸ ਕਰ ਚੁੱਕੇ ਨੇ ਜਾਂ
ਦੇਖੀਏ।
ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਬੇਸਿਕਲੀ ਇਹ ਅਸੀਂ ਇੱਕ ਜੁਆਇੰਟ ਐਫਰਟ ਹੀ ਅਸੀਂ ਕਹਾਂਗੇ, ਕਿਉਂਕਿ ਪ੍ਰੋਪਰ ਫਾਈਨੈਂਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹਨਾਂ ਵੱਲੋਂ ਹਲੇ ਵੀ ਇਹ ਅਸੈਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਐਕਚੁਅਲ ਅਮਾਉਂਟ ਕਿੰਨਾ ਹੈ, ਕਿਉਂਕਿ ਵਿਦ ਐਵਰੀ ਪਾਸਿੰਗ ਡੇ ਸਾਡੇ ਕੋਲ ਨੰਬਰ ਆਫ ਐਪਲੀਕੇਸ਼ਨਸ ਵੱਧਦੀ ਜਾ ਰਹੀ ਸੀਗੀਆਂ। ਤੇ ਸਾਡੇ ਮਨ 'ਚ ਤੇ ਇੱਕ ਮੇਨ ਮੋਟਿਵ faridkot ਪੁਲਿਸ ਦੇ ਮਨ 'ਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਜਿਹੜਾ ਇਹ ਬੰਦਾ ਲੈ ਕੇ ਭੱਜਿਆ ਸੀ, ਤੇ ਉਸ ਇੱਕ ਮੋਟਿਵ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਵਰਿੰਦਾਵਨ 'ਚ
ਜਿਹੜੇ ਜਿਹੜੇ ਚੌਦਾਂ ਕਰੋੜ ਦੀ ਆਪਾਂ ਗੱਲ ਕਰਦੇ ਹਾਂ, ਚੌਦਾਂ ਕਰੋੜ ਦੀ ਗੱਲ ਕਰਦੇ ਹਾਂ, ਉਹ ਸ਼ਿਕਾਇਤਾਂ ਦੇ ਆਧਾਰ ਤੇ ਜਾਂ ਉਹ ਅਸੈਸ ਹੋ ਚੁੱਕੇ ਨੇ ਹੁਣ ਤੱਕ?
ਇਹ ਸ਼ਿਕਾਇਤਾਂ ਦੇ ਆਧਾਰ ਤੇ ਹੈ ਕਿ ਜੀ ਜਿਹੜੀ ਇੱਕ ਸੌ ਛਿਆਸੀ ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈ ਹੈ, ਤੇ ਇਹ ਸਾਡਾ ਕੰਜ਼ਰਵੇਟਿਵ ਅਸੈਸਮੈਂਟ ਹੈ ਪ੍ਰੋਪਰ। ਇਹ अब आप इसका मैग्नीट्यूड देखिए इस फ्रॉड का कि आज इकतीस तारीख है, इक्कीस तारीख से इकतीस तारीख बैंक ऑफिशियल्स की एक स्पेशल टीम इतने असेसमेंट कर रही है and they are going through their records, they are yet to
ਕਿੰਨੇ ਸਮੇਂ 'ਚ ਇਹ ਜਿਹੜਾ ਸਾਰਾ ਘਪਲਾ ਇਹਨੇ ਕੀਤਾ ਜੀ? ਕਿੰਨੇ ਕੋਲ ਪਤਾ ਹੈ ਮਤਲਬ ਕਿੰਨੇ ਟਾਈਮ
ਦੇਖੀਏ, ਮੁੱਢਲੀ ਪੁੱਛਗਿੱਛ ਹਲੇ ਇਹਦੀ ਕਰਨੀ ਬਾਕੀ ਹੈ, ਕਿਉਂਕਿ ਅਸੀਂ ਇਹਨੂੰ ਰਾਉਂਡ ਅਪ ਕਰਕੇ ਲੈ ਕੇ ਆਏ ਹਾਂ, ਤਾਂ ਅੱਗੇ ਡਿਟੇਲਸ ਆਪਾਂ ਤੁਹਾਨੂੰ ਦੱਸ ਦਾਂਗੇ। पंद्रह साल से ये इसी ਬ੍ਰਾਂਚ ਪੋਸਟਡ ਸੀ।
ਬ੍ਰਾਂਚ ਮੈਡਮ, ਇਕੱਲੇ
ਮੈਡਮ, ਐਡਾ ਵੱਡਾ ਫਰਾਡ ਇਹਨੇ ਇਕੱਲੇ ਨਹੀਂ ਮੁਲਾਜ਼ਮ ਹੋ ਸਕਦੇ ਹੈਗੇ।
ਦੇਖੀਏ, ਇਹ ਇਹਦੀ ਜਿਹੜੀ ਵਾਈਫ ਹੈ, ਇਹਦੀ ਇੱਕ ਪ੍ਰੀਲਿਮਿਨਰੀ ਇੱਕ ਇਨਵੋਲਵਮੈਂਟ ਆ ਰਹੀ ਹੈ, ਕਿਉਂਕਿ ਉਹਦਾ ਖਾਤਾ ਵਰਤਿਆ ਗਿਆ ਹੈ। ਬਾਕੀ ਇਹਦਾ ਜੋ ਜੋ ਅਕੰਪਲਿਸ ਹੈ, ਹੁਣ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਅੱਗੇ ਦੇਖਾਂਗੇ।
ਬੈਂਕ ਦੇ ਅਧਿਕਾਰੀ ਹੋਰ ਵੀ ਸ਼ਾਮਲ ਹੋ ਸਕਦੇ ਇਸ ਮਾਮਲੇ 'ਚ?
ये देखो, this is too, let's not jump to conjectures. As of now इस बंदे का एक इन्वॉल्वमेंट है, इसकी वाइफ के खातों में ट्रांजैक्शंस है। ਸਾਨੂੰ ਹਲੇ ਤੱਕ ਇੰਨਾ ਹੀ ਪਤਾ ਹੈ। ਬੰਦਾ ਫੜਨਾ ਜ਼ਰੂਰੀ ਸੀ, ਉਹ ਅਸੀਂ ਮਿਹਨਤ ਕਰਕੇ ਫੜ ਲਿਆ। ਰਾਜੀਵ ਜੀ, ਦੱਸਿਓ।
ਵੈਸੇ ਬੈਂਕ
ਕੁਛ ਕਿ ਪੈਸਾ ਇਤਨਾ ਪੈਸੇ ਦੀ ਰਿਕਵਰੀ ਕੀਤੀ ਹੈ।
ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ, ਅੱਗੇ ਅਸੀਂ ਕਰਾਵਾਂਗੇ ਜੀ ਰਿਕਵਰੀ ਪ੍ਰੋਪਰ।
ਇਹਦੀ ਪਤਨੀ ਦੇ ਅ, ਖਾਤੇ 'ਚ ਟ੍ਰਾਂਜੈਕਸ਼ਨ
ਜੀ, ਉਹ ਜਿਹੜੀ ਟ੍ਰਾਂਜੈਕਸ਼ਨਸ ਹੈਗੀ, ਉਹ 'ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ, freezing of the amount and all, वो बैंक अथॉरिटीज के साथ मिलके इनिशिएट ਕਰ ਦਿੱਤਾ ਗਿਆ। बाकी देखिए, पुलिस का काम क्रिमिनल ਨੂੰ ਫੜਨਾ ਹੈ, तो ਪੁਲਿਸ ਨੇ ਆਪਣਾ ਕੰਮ ਕਰ ਲਿਆ ਹੈ। ਅੱਗੇ ਇਹਦੇ ਨਾਲ ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਊਗਾ, ਉਹ ਸਾਰੇ ਜਿਹੜੇ ਖਾਤਾ ਧਾਰਕ ਹੈ, ਉਹਨਾਂ ਦੇ ਪੈਸੇ ਵਾਪਸ ਦਿਵਾਉਣ 'ਚ, ਉਹ 'ਚ ਵੀ ਪੁਲਿਸ ਬੈਂਕ ਅਥਾਰਟੀਜ਼ ਨਾਲ ਮਿਲ ਕੇ ਅੱਗੇ ਕੰਮ ਕਰੂਗੀ।
ਠੀਕ।